Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੰਡੀ ਅਹਿਮਦਗੜ੍ਹ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਚੌਂਕ ਹੈ ਜਿਹੜਾ, ਉਹਦੇ ਬਿਲਕੁਲ ਸਾਹਮਣੇ ਖੜੇ ਆ ਤੇ ਇੱਥੋਂ ਲੰਘ ਰਹੇ ਸੀ ਤਾਂ ਇੱਕ ਬਹੁਤ ਹੀ ਅ, ਵਧੀਆ ਚੀਜ਼ ਨਜ਼ਰ ਆਈ। ਇੱਕ ਪਿਓ ਤੇ ਪੁੱਤਰ ਦੋਵੇਂ ਜਾਣੇ ਸੋਇਆ ਚਾਂਪ ਦਾ ਕੰਮ ਕਰਦੇ ਨੇ ਤੇ ਵਧੀਆ ਤਰੀਕੇ ਦੇ ਨਾਲ ਲੋਕਾਂ ਨੂੰ ਇਹ ਖਾਣਾ ਪਰੋਸਦੇ ਨੇ। ਤੇ ਗੱਲਬਾਤ ਕਰ ਲੈਂਦੇ ਆ ਇਹਨਾਂ ਦੇ ਨਾਲ ਕਿ ਕਿੰਨੇ ਕੁ ਟਾਈਮ ਤੋਂ ਇਸ ਪੇਸ਼ੇ ਦੇ ਵਿੱਚ ਨੇ ਤੇ ਕਿੰਨੇ ਕੁ ਲੋਕ ਇਹਨਾਂ ਕੋਲੇ ਆਉਂਦੇ ਨੇ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਜੀ, ਕਿਵੇਂ ਦੇਖਦੇ ਹੋ ਜਿਹੜਾ ਤੁਸੀਂ ਇਹ ਕੰਮਕਾਰ ਕਰਦੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਮਿਲਦਾ ਜੀ?
ਬਹੁਤ ਵਧੀਆ ਲੋਕਾਂ ਦਾ ਪਿਆਰ ਮਿਲ ਰਿਹਾ ਜੀ।
ਜੀ।
ਸਾਨੂੰ ਕੰਮ ਕਰਨ ਦੇ ਵਿੱਚ ਬੜੀ ਖੁਸ਼ੀ ਮਿਲਦੀ ਆ ਕਿ ਜਦੋਂ ਸਾਨੂੰ ਕੋਈ ਵਧੀਆ ਤਰੀਕੇ ਦੇ ਨਾਲ ਸਾਡਾ ਖਾਣਾ ਖਾ ਕੇ ਜਾਂਦਾ, ਅਸੀਂ ਵੀ ਵਧੀਆ ਰੂਹ ਦੇ ਨਾਲ ਉਸ ਖਾਣੇ ਨੂੰ ਬਣਾਉਂਦੇ ਆ ਤੇ ਬਹੁਤ ਵਧੀਆ ਸਾਨੂੰ ਲੋਕਾਂ ਦਾ ਰਿਸਪੌਂਸ ਮਿਲਦਾ।
ਠੀਕ ਹੈ। ਜੀ, ਜੀ। ਤੇ ਕਿੰਨੇ ਕੁ ਟਾਈਮ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਜੀ?
ਮੇਰਾ ਬੇਟਾ ਦਾ ਕੰਮ ਕੀਤਾ ਹੋਇਆ, ਮੈਂ ਉਹਨਾਂ ਦੇ ਨਾਲ ਇੱਕ ਸਪੋਰਟ ਦੇ ਤੌਰ ਤੇ।
ਅੱਛਾ, ਸਪੋਰਟ ਦੇ ਤੌਰ ਤੇ ਤੁਸੀਂ ਕੰਮ ਕਰਦੇ ਹੋ।
ਹਾਂ, ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਡੇ ਬੇਟੇ ਨੇ ਫਿਰ ਕਿੰਨੇ ਕੁ ਟਾਈਮ ਤੋਂ ਇਹ ਕੰਮ ਸੋਚਿਆ ਸੀ ਕਰਨਾ?
ਮੈਂ ਉਹਨੇ ਤਿੰਨ ਚਾਰ ਸਾਲ ਹੋ ਗਏ ਉਹਨੂੰ ਸਰ ਕੰਮ ਕਰਦੇ ਨੂੰ।
ਕਰਦੇ ਨੂੰ। ਮਤਲਬ ਇਹ ਪੱਕਾ ਸਥਾਨ ਆ ਤੁਹਾਡਾ?
ਹਾਂਜੀ ਹਾਂਜੀ।
ਠੀਕ ਹੈ।
ਅਸੀਂ ਚਾਰ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਇੱਥੇ ਕੰਮ ਕਰਦੇ ਹਾਂ।
ਅੱਛਾ ਜੀ। ਕਿੰਨੀ ਕੁ ਮਿਹਨਤ ਫਿਰ ਆ ਜਾਂਦੀ ਹੈ ਇਹਦੇ ਤੇ ਕੰਮ ਤੇ ਜੀ?
ਮਿਹਨਤ ਤਾਂ ਬਹੁਤ ਆ ਜੀ, ਕਿਉਂਕਿ ਜੇ ਆਪਾਂ ਕਿਸੇ ਕਸਟਮਰ ਨੂੰ ਵਧੀਆ ਚੀਜ਼ ਦੇਣੀ ਆ ਤਾਂ ਉਹਦੇ ਵਾਸਤੇ ਮਿਹਨਤ ਪਹਿਲਾਂ ਜ਼ਰੂਰੀ ਆ।
ਠੀਕ ਹੈ। ਠੀਕ ਹੈ।
ਜੇ ਅਸੀਂ ਚੰਗੀ ਚੀਜ਼ ਬਣਾਵਾਂਗੇ ਤਾਂ ਹੀ ਅੱਗੇ ਚੰਗੀ ਚੀਜ਼ ਅਸੀਂ ਦੇ ਸਕਦੇ ਹਾਂ।
ਜੀ। ਤੇ
ਬਹੁਤ ਵਧੀਆ ਸਾਨੂੰ ਲੋਕਾਂ ਦਾ ਹੁੰਗਾਰਾ ਮਿਲ ਰਿਹਾ।
ਠੀਕ ਹੈ ਜੀ। ਆਓ ਅ, ਇਹਨਾਂ ਦੇ ਬੇਟੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਾਣ ਲੈਂਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮੋਹਿਤ ਸਿੰਘ ਬਨਿਆਲ।
ਕੀ ਨਾਮ ਹੈ ਜੀ?
ਮੋਹਿਤ ਸਿੰਘ ਬਨਿਆਲ।
ਮੋਹਿਤ ਸਿੰਘ ਬਨਿਆਲ। ਮੋਹਿਤ ਜੀ, ਕਿਵੇਂ ਦੇਖਦੇ ਹੋ ਜਿਹੜਾ ਤੁਸੀਂ ਇਹ ਕੰਮ ਕਰਦੇ ਹੋ, ਕਿੰਨੇ ਕੁ ਟਾਈਮ ਤੋਂ ਇਹ ਕੰਮ ਕਰਨ ਦਾ ਸੋਚਿਆ ਸੀ?
ਅਹ ਮੈਨੂੰ ਇੱਕ ਸਾਲ ਹੋ ਗਿਆ ਸੋਚਦੇ ਨੂੰ, ਮੈਂ ਆਪਣਾ ਕੰਮ ਕਰ ਰਿਹਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਉਹ ਵੈਸੇ ਕਾਫੀ ਟਾਈਮ ਪਹਿਲਾਂ ਤੋਂ ਹੀ ਮਤਲਬ ਤੁਸੀਂ ਇਹ ਕੰਮ ਦੇ ਵਿੱਚ ਪਏ ਹੋਏ ਹੋ?
ਹਾਂਜੀ, ਮੈਨੂੰ ਛੇ ਸਾਲ ਹੋ ਗਏ।
ਛੇ ਸਾਲ ਹੋ ਗਏ ਨਾ ਵੈਸੇ।
ਹਾਂਜੀ।
ਤੇ ਹੁਣ ਅੱਜ ਕੱਲ ਲੋਕ ਤਾਂ ਸੋਚਦੇ ਨੇ ਕਿ ਮੈਂ ਰੇਹੜੀ ਦਾ ਕੰਮ ਕਿਉਂ ਕਰੂੰਗਾ, ਇਹ ਹੁਣ ਰੇਹੜੀ ਵਾਲਾ ਕੰਮ ਹੈ ਇੱਕ ਤਰ੍ਹਾਂ ਦਾ ਨਾ, ਤੇ ਅ, ਲੋਕ ਬਾਹਰ ਨੂੰ ਤਰਜੀਹ ਦਿੰਦੇ ਨੇ ਵਿਦੇਸ਼ਾਂ ਵੱਲ ਨੂੰ।
ਹਾਂਜੀ।
ਫਿਰ ਤੁਸੀਂ ਕਿਵੇਂ ਸੋਚਿਆ ਵੀ ਮੈਂ ਇੱਥੇ ਰੇਹੜੀ ਲਗਾ ਕੇ ਕੰਮ ਸ਼ੁਰੂ ਕਰਨਾ ਜਿੱਦਾਂ?
ਹਾਂਜੀ। ਬਸ ਮੈਂ ਸ਼ੁਰੂ ਐ ਸੀ, ਆਪਣਾ ਬਿਜ਼ਨਸ ਕਰਨਾ ਚਾਹੁੰਦਾ ਮੈਂ।
ਠੀਕ ਹੈ
ਮਤਲਬ ਉਹ ਕਿਸ ਲਈ ਬਾਹਰ ਕੰਮ ਕਰ ਰਹੇ ਆ, ਉਹ ਸਾਨੂੰ ਇੰਨੀ ਬੈਨੀਫਿਟ ਨਹੀਂ ਦੇ ਰਹੇ।
ਜੀ।
ਪਰ ਤੁਸੀਂ ਜੇ ਮੈਂ ਇੱਥੇ ਅੱਠ ਘੰਟੇ ਲਾ ਰਹੇ ਆ ਤਾਂ ਮੈਨੂੰ ਇਹਦਾ ਬੈਨੀਫਿਟ ਆ ਕੇ ਮਿਲੂਗਾ।
ਠੀਕ ਹੈ।
ਹਾਂਜੀ।
ਮਤਲਬ ਲੋਕਾਂ ਦਾ ਰਿਸਪੌਂਸ ਕਿਵੇਂ ਰਹਿੰਦਾ, ਠੀਕ ਰਹਿੰਦਾ?
ਰਿਸਪੌਂਸ ਵਧੀਆ, ਮਾਲਕ ਦੀ ਕਿਰਪਾ ਨਾਲ।
ਅੱਛਾ।
ਹਾਂਜੀ।
ਤੇ ਅੱਛਾ, ਇੱਕ ਚੀਜ਼ ਹੋਰ ਬਹੁਤ ਦੇਖਣ ਦੇ ਵਿੱਚ ਆਉਂਦੀ ਹੈ, ਮੈਂ ਬੀਤੇ ਦਿਨ ਇੱਕ ਹੋਰ ਸਟੋਰੀ ਕੀਤੀ ਸੀ, ਉਹਦੇ ਵਿੱਚ ਵੀ ਇੱਕ ਸ਼ਿਕਵਾ ਨਜ਼ਰ ਆਇਆ ਸੀਗਾ ਕਿ ਤੁਹਾਨੂੰ ਵੀ ਮਹਿਸੂਸ ਹੁੰਦਾ ਕਿ ਜਿਹੜੇ ਪੰਜਾਬੀ ਨੇਗੇ ਉਹ ਜ਼ਿਆਦਾਤਰ ਮਤਲਬ ਪ੍ਰਵਾਸੀਆਂ ਦਾ ਸਹਿਯੋਗ ਕਰਦੇ ਨੇ, ਮਤਲਬ ਪੰਜਾਬੀਆਂ ਕੋਲੇ ਘੱਟ ਖਾਣਾ ਪਸੰਦ ਕਰਨ ਕਰਦੇ ਨੇ। ਕੀ ਕਾਰਨ ਮੰਨਦੇ ਹੋ ਇਹਦਾ?
ਬਸ ਕਿਤੇ ਕਿਤੇ ਆਪਣਾ ਆਪਣੇ ਬੰਦੇ ਸਪੋਰਟ ਨਹੀਂ ਦੇ ਰਹੇ ਉਹ।
ਨਹੀਂ ਕਰਦੇ।
ਹਾਂਜੀ।
ਠੀਕ ਹੈ, ਫਿਰ ਮਨ 'ਚ ਸ਼ਿਕਵਾ ਹੈ ਇਸ ਗੱਲ ਦਾ?
ਹੈਗਾ ਵੀ ਨਹੀਂ ਵੀ ਹੈਗਾ, ਮਤਲਬ ਫਿਫਟੀ ਫਿਫਟੀ ਪਰਸੈਂਟ ਹੈ।
ਠੀਕ।
ਮਤਲਬ ਜੇ ਮਤਲਬ ਪੰਜਾਬੀ ਬੰਦੇ ਸਪੋਰਟ ਕਰਨਗੇ, ਬੰਦਾ ਕਿੱਥੋਂ ਕਿੱਥੇ ਪਹੁੰਚ ਸਕਦਾ।
ਹਾਂ, ਹੁਣ ਦੇਖੋ, ਮੈਂ ਇੱਕ ਚੀਜ਼ ਹੋਰ ਵੀ ਦਰਸ਼ਕੋ ਦਿਖਾਉਣੀ ਚਾਹਾਂਗਾ।
ਹਾਂਜੀ।
ਹੈਂਡ ਗਲੋਵਸ ਪਾਏ ਹੋਏ ਨੇ ਹੱਥਾਂ ਦੇ ਵਿੱਚ, ਪ੍ਰੋਪਰ ਹਾਈਜੈਨਿਕ ਤਰੀਕੇ ਦੇ ਨਾਲ। ਇਹ ਨਹੀਂ ਹੈਗਾ ਵੀ ਪਲੇਟਾਂ ਨੇ ਜਿਹੜੀਆਂ ਉਹ ਧੋ ਕੇ ਉਦੋਂ ਬਾਅਦ ਚ ਗੰਦੀਆਂ ਪਲੇਟਾਂ ਦੇ ਵਿੱਚ ਖਾਣਾ ਪਰੋਸਿਆ ਜਾ ਰਿਹਾ। ਨਹੀਂ, ਸਾਫ਼ ਸੁਥਰੀ ਡਿਸਪੋਜ਼ਲ ਪਲੇਟ ਹੈ, ਉਹਦੇ ਵਿੱਚ ਹੀ ਜਿਹੜਾ ਹੈਗਾ ਖਾਣਾ ਪਰੋਸਿਆ ਜਾ ਰਿਹਾ ਇਹਨਾਂ ਦੇ ਵੱਲੋਂ। ਤੇ ਇਹ ਮੇਰਾ ਕਿਸੇ ਨੂੰ ਕਹਿਣ ਨਹੀਂ ਹੈਗਾ, ਪਰ ਮੈਂ ਬਹੁਤੀਆਂ ਜਗ੍ਹਾਵਾਂ ਤੇ ਇਹ ਚੀਜ਼ਾਂ ਦੇਖੀਆਂ ਨਹੀਂਆਂ, ਤੁਸੀਂ ਵੀ ਵੇਖੀਆਂ ਹੋਣਗੀਆਂ। ਤੇ ਬਿਲਕੁਲ ਹਾਈਜੈਨਿਕ ਤਰੀਕੇ ਦੇ ਨਾਲ। ਫਿਰ ਜਿਹੜਾ ਸਮਾਨ ਆ ਇਹ ਤਿਆਰ ਕਰਦੇ ਹੋ, ਇਹ ਫਿਰ ਆਪ ਹੀ ਤਿਆਰ ਕਰਦੇ ਹੋ?
ਹਾਂਜੀ, ਘਰੇ ਤਿਆਰ ਹੋ ਰਿਹਾ।
ਠੀਕ ਹੈ।
ਹਾਂਜੀ।
ਤੇ ਕਿੰਨੀ ਕੁ ਮਿਹਨਤ ਲੱਗ ਜਾਂਦੀ ਇਹਦੇ ਵਿੱਚ ਫਿਰ?
ਬਸ ਮਿਹਨਤ ਸਾਰਾ ਦਿਨ ਲੱਗ ਜਾਂਦਾ ਹੈ ਜੀ। ਹਾਂਜੀ।
ਠੀਕ ਹੈ, ਸਾਰਾ ਦਿਨ ਲੱਗ ਜਾਂਦਾ ਪੂਰਾ ਬੰਦਾ।
ਹਾਂਜੀ, ਨੌ ਵਜੇ ਤੋਂ ਸ਼ੁਰੂ ਹੋ ਕੇ ਮਤਲਬ ਤਿੰਨ ਵਜੇ ਮੁੱਕਦਾ ਕੰਮ।
ਮੁੱਕ
ਪ੍ਰੋਸੈਸ ਇਹਦਾ ਪ੍ਰੋਸੈਸ ਲੰਬਾ ਇਹਦਾ।
ਇਹਦਾ ਪ੍ਰੋਸੈਸ ਲੰਬਾ।
ਹਾਂਜੀ।
ਫਿਰ ਇਹਦੇ ਵਿੱਚ ਕੀ ਕੀ ਕਰਨਾ ਪੈਂਦਾ?
ਇਹ 'ਚ ਮੰਨ ਲਓ ਪਹਿਲਾਂ ਬੋਇਲ ਕਰਨੀ ਪੈਂਦੀਆਂ ਨੇ, ਫਰਾਈ ਹੋ ਰਹੀਆਂ, ਫਿਰ ਮਸਾਲੇ ਲੱਗਣੇ ਆ, ਫਿਰ ਅਲੱਗ ਅਲੱਗ ਮੈਰੀਨੇਟ ਹੋਣੀ।
ਅੱਛਾ, ਫਿਰ ਕਿੰਨੀ ਕੁ ਪ੍ਰਕਾਰ ਦੀਆਂ ਤੁਹਾਡੇ ਕੋਲੇ ਚਾਂਪਾਂ ਨਹੀਂ ਹੈ ਜੀ?
ਮੇਰੇ ਕੋਲ ਦਸ ਤਰ੍ਹਾਂ ਦੇ ਚੰਪਾ ਨੇ ਜੀ।
ਦਸ ਪ੍ਰਕਾਰ ਦੀਆਂ।
ਹਾਂਜੀ, ਇਹ 'ਚ ਮਤਲਬ ਇੱਕ ਇੱਕ ਚਾਂਪ ਦੇ ਅਲੱਗ ਅਲੱਗ ਫਲੇਵਰ ਆ ਜਾਂਦੇ ਨੇ।
ਅੱਛਾ, ਫਲੇਵਰ ਮੀਨਸ ਕਿੱਦਾਂ ਮਤਲਬ?
ਹਾਂਜੀ। ਮਤਲਬ ਉਹ 'ਚ ਕਰੀਮ ਪੈ ਜਾਂਦੀ ਹੈ, ਜਿਵੇਂ ਅਫਗਾਨੀ ਕਰੀਮ ਪੈ ਜਾਂਦੀ ਹੈ, ਲੈਮਨ ਲੈਮਨ ਜ਼ਿਆਦਾ ਪੈ ਜਾਂਦਾ ਉਵੇਂ।
ਅੱਛਾ, ਇਹਨਾਂ ਦੇ ਨਾਮ ਵੀ ਨੇ ਵੱਖ-ਵੱਖ?
ਹਾਂਜੀ।
ਕੀ ਕੀ ਨਾਮ ਨੇ ਇਹਨਾਂ ਦੇ?
ਅਫਗਾਨੀ ਮਸਾਲਾ, ਤੰਦੂਰੀ, ਅਚਾਰੀ ਪੁਦੀਨਾ, ਲੈਮਨ ਗਾਰਲਿਕ, ਅਚਾਰੀ ਅਤੇ ਐਸੇ।
ਹੂੰ, ਅੱਛਾ, ਤੇ ਫਿਰ ਇਹ ਇਹ ਜਿਹੜਾ ਬਣਾਉਣ ਨੂੰ ਇਹ ਇਹ ਸਾਰੀਆਂ ਅਲੱਗ-ਅਲੱਗ ਬਣਾਉਣ ਨੂੰ ਟਾਈਮ ਲੱਗਦਾ ਹੋਊਗਾ ਫਿਰ?
ਹਾਂਜੀ। ਹਾਂਜੀ, ਲੰਬਾ ਮਤਲਬ ਨੌ ਵਜੇ ਤੋਂ ਸ਼ੁਰੂ ਹੋ ਕੇ ਮਤਲਬ ਛੇ ਪੰਜ ਛੇ ਘੰਟੇ ਹੈਗਾ ਮਤਲਬ ਪ੍ਰੋਸੈਸ ਹੈਗਾ।
ਕਿੰਨਾ ਕਿੰਨਾ ਹੈਗਾ? ਫਿਰ ਪਰਿਵਾਰ ਦੇ ਵਿੱਚ ਕੌਣ-ਕੌਣ ਸਪੋਰਟ ਕਰਦਾ ਤੁਹਾਡੇ? ਤੁਹਾਡੇ ਫਾਦਰ ਤਾਂ ਮੈਂ ਦੇਖ ਲਏ, ਕੌਣ-ਕੌਣ ਨੇ ਤੁਹਾਡੇ ਪਰਿਵਾਰ ਦੇ ਵਿੱਚ?
ਸਾਰੇ ਸਾਰੇ ਕਰ ਰਹੇ ਨੇ। ਮੰਮਾ, ਸਿਸਟਰ।
ਅੱਛਾ, ਠੀਕ ਹੈ, ਉਹ ਫਿਰ ਸਾਰੇ ਹੈਲਪ ਕਰਦੇ ਨੇ ਤੁਹਾਡੀ।
ਹਾਂਜੀ। ਹਾਂਜੀ।
ਫਿਰ ਪੜ੍ਹਾਈ ਤੁਸੀਂ ਕਿੰਨੀ ਕੀਤੀ ਆ?
ਮੈਂ ਟਵੈਲਥ ਪਾਸ ਹਾਂ ਜੀ, C B S E school.
ਅੱਛਾ, ਬਾਰਾਂ ਪੜ੍ਹੇ ਹੋ, ਠੀਕ ਹੈ, C B S E ਦੇ ਵਿੱਚੋਂ।
ਹਾਂਜੀ, C B S E. ਹਾਂਜੀ।
ਫਿਰ ਅੱਗੇ ਪੜ੍ਹਨ ਦਾ ਨਹੀਂ ਸੋਚਿਆ ਤੁਸੀਂ ਵੀ ਪੜ੍ਹ ਕੇ ਅੱਗੇ ਕੁਝ ਜੌਬ ਕਰ ਲਾਂਗੇ, ਗਵਰਨਮੈਂਟ ਜੌਬ ਮਿਲ ਜੂ ਜਾਂ ਕਿਸੇ ਕੋਈ ਇਦਾਂ ਦਾ ਕੰਮ?
ਨਹੀਂ, ਜੋਬ ਸਾਨੂੰ ਬਹੁਤ ਆ ਰਹੀਆਂ, ਪਰ ਨਹੀਂ, ਮਤਲਬ ਸੋਚ ਰਿਹਾ ਕਿ ਆਪ ਦਾ ਕੰਮ ਕਰਨਾ ਹੈ।
ਠੀਕ ਹੈ, ਵੀ ਮਤਲਬ ਸ਼ੁਰੂ ਤੋਂ ਇਹ ਟੀਚਾ ਬਣਾ ਲਿਆ ਸੀਗਾ।
ਹਾਂਜੀ। ਹਾਂਜੀ, ਮਤਲਬ ਪੜ੍ਹ ਕੇ ਵੀ ਨੌਕਰੀ ਕਰਨੀ, ਇਹ ਤੋਂ ਵਾਰੀ ਪਹਿਲੀ ਉਹ ਚੀਜ਼ ਨੂੰ ਕਰ ਲਓ।
ਠੀਕ ਹੈ, ਅੰਦਾਜ਼ਨ ਫਿਰ ਮਹੀਨੇ ਦੀ ਕਿੰਨੀ ਕੁ ਆਮਦਨ ਤੁਹਾਨੂੰ ਲਗਭਗ ਹੋ ਜਾਂਦੀ ਹੈ ਐਸਟੀਮੇਟ ਦੇ ਤੌਰ ਤੇ?
ਇਹ ਹੈ ਤਾਂ ਘੱਟ ਹੀ ਆ, ਮਤਲਬ ਜੇ ਸਾਨੂੰ ਮਤਲਬ ਸਮਾਨ ਹੀ ਖਰਚਾ ਨਿਕਲ, ਬਾਬੇ ਦੀ ਕਿਰਪਾ ਨਾਲ ਵਧੀਆ ਚੱਲੀ ਜਾ ਰਿਹਾ ਹਜੇ।
ਠੀਕ ਹੈ, ਵੀ ਜਾਣੀ ਕਿ ਫਿਰ ਹੁਣ ਜਿਹੜੇ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਨੇ ਲੋਕ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ। ਬਸ ਮਤਲਬ ਪੰਜਾਬੀ ਬੰਦੇ ਖਾਓ, ਮਤਲਬ ਉਹਨਾਂ ਨੂੰ ਸਪੋਰਟ ਕਰੋ ਕਿ ਉਹ ਮੇਰਾ ਲੈਵਲ ਜ਼ੀਰੋ ਲੈਵਲ ਤੇ ਹਾਈ ਲੈਵਲ ਤੱਕ ਜਾਣ।
ਜੀ, ਫਿਰ ਵਿਦੇਸ਼ ਵਾਲਾ ਮਤਲਬ ਮਨ ਚੋਂ ਕੱਢਦਾ ਖਿਆਲ ਵੀ ਵਿਦੇਸ਼ ਜਾਣਾ ਨਹੀਂ?
ਹਾਂਜੀ। ਮਨ ਚੋਂ ਕੱਢਤਾ। ਨਹੀਂ ਨਹੀਂ, ਵਿਦੇਸ਼ ਵਾਲਾ ਜਾਣਾ ਹੀ ਨਹੀਂ ਹੈਗਾ।
ਅੱਛਾ, ਇੱਕ ਚੀਜ਼ ਮੈਂ ਹੋਰ ਪੁੱਛਣੀ ਭੁੱਲ ਗਿਆ ਤੁਹਾਡੇ ਤੋਂ।
ਹਾਂਜੀ।
ਆ ਆਮ ਹੁਣ ਪਿੰਡਾਂ ਦੇ ਵਿੱਚ ਰਹਿੰਦੇ ਆ ਆਪਾਂ, ਲੋਕ ਕਈ ਵਾਰੀ ਇਹ ਨਹੀਂ ਕਹਿੰਦੇ ਵੀ ਯਾਰ ਰੇਹੜੀ ਲਾ ਕੇ ਖੜਾ ਯਾਰ ਮੋਹਿਤ, ਤੂੰ ਕੋਈ ਹੋਰ ਚੱਜ ਦਾ ਕੰਮ ਕਰ ਲੈਂਦਾ ਯਾਰ?
ਹਾਂਜੀ। ਕਹਿੰਦੇ ਨੇ, ਪਰ ਐ ਆ ਮਤਲਬ ਦੇਖੋ ਜੀ, ਜੇ ਤੁਸੀਂ ਲੋਕਾਂ ਪਿੱਛੇ ਲੱਗੋ, ਲੋਕੀ ਕੀ ਕਹਿਣਗੇ, ਮਤਲਬ ਉਹ ਬਹੁਤ ਵੱਡਾ ਵਿਸ਼ਾ ਆ।
ਜੀ।
ਮਤਲਬ ਜੇ ਤੁਸੀਂ ਆਪਣੇ ਦਾ ਦੇਖੋ ਤਾਂ ਕੰਮ ਠੀਕ ਆ, ਮਤਲਬ ਮਤਲਬ ਕਿ ਹਰ ਇੱਕ ਬੰਦੇ ਅਲੱਗ ਅਲੱਗ ਤਰੀਕਾ ਹੁੰਦਾ ਕੰਮ ਕਰਨ ਦਾ, ਨਜ਼ਰੀਆ ਦੇਖਣ ਅਲੱਗ ਹੁੰਦਾ ਆ।
ਹੂੰ ਜੀ, ਠੀਕ ਹੈ,
ਵੀਜ਼ਨ ਇੱਕ ਹੀ ਹੁੰਦਾ, ਪਰ ਲੋਕੀ ਅਲੱਗ ਅਲੱਗ ਚੀਜ਼ਾਂ ਦੇਖ ਰਹੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਇਹ ਸਨ ਸੋਇਆ ਚਾਂਪ ਵਾਲੇ ਵੀਰ ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਇੱਥੇ ਕੰਮ ਕਰਦੇ ਨੇ ਇਹ, ਤੇ ਇਹਨਾਂ ਦੇ ਵੱਲੋਂ ਬਹੁਤ ਹੀ ਹਾਈਜੈਨਿਕ ਤਰੀਕੇ ਦੇ ਨਾਲ ਮੈਂ ਦੇਖਿਆ ਇੱਥੇ ਅ, ਇਹ ਸੋਇਆ ਚਾਂਪ ਦਾ ਜਿਹੜਾ ਕੰਮ ਆ ਉਹ ਕੀਤਾ ਜਾਂਦਾ, ਬਣਾਈਆਂ ਜਾਂਦੀਆਂ ਨੇ ਇਹਨਾਂ ਵੱਲੋਂ। ਤੇ ਚਸਕਾਰਾ ਲੈਣ ਦੇ ਜਿਹੜੇ ਚਾਹਵਾਨ ਨੇ, ਜਿਹੜੇ ਖਾਣ ਦੇ ਚਾਹਵਾਨ ਨੇ, ਉਹ ਇਹਨਾਂ ਕੋਲੇ ਆ ਸਕਦੇ ਨੇ ਤੇ ਖਾ ਸਕਦੇ ਨੇ। ਕਿਤੇ ਨਾ ਕਿਤੇ ਇਹਨਾਂ ਵੱਲੋਂ ਸ਼ਿਕਵਾ ਕੀਤਾ ਗਿਆ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਪੰਜਾਬੀਆਂ ਨੂੰ ਸਪੋਰਟ ਨਹੀਂ ਕਰ ਰਹੇ। ਪਰਦੇਸੀ ਵੀ ਚਲੋ ਸਾਡੇ ਆਪਣੇ ਹੀ ਨੇ, ਪਰ ਕਿਤੇ ਨਾ ਕਿਤੇ ਅ, ਆਪਣੇ ਪੰਜਾਬ ਦੇ ਵਿੱਚ ਜਿਹੜੇ ਰਹਿੰਦੇ ਵਸਨੀਕ ਨੇ ਪੰਜਾਬੀ, ਉਹ ਪੰਜਾਬੀਆਂ ਕੋਲੋਂ ਖਾਣ, ਕਿਉਂਕਿ ਪੰਜਾਬੀਆਂ ਨੂੰ ਅੱਗੇ ਵਧਾਉਣ ਦੇ ਵਿੱਚ ਪੰਜਾਬੀਆਂ ਦਾ ਹੀ ਸਹਿਯੋਗ ਹੋਣਾ ਲਾਜ਼ਮੀ ਹੈ। ਕੈਮਰਾ ਪਰਸਨ ਸ਼ੈਲੀ ਆਰਟ ਮਲੌਦ ਦੇ ਨਾਲ ਮੈਂ Maloud Live ਲਈ ਬੇਅੰਤ ਸਿੰਘ ਰੋੜੀਆਂ।